ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ gurudwara jhulne mehal tarantaran ਦੇ ਵਿੱਚ ਜੀ, ਜੋ ਦਰਸ਼ਨ ਕਰ ਰਹੇ ਹੋ ਜੀ ਤੁਸੀਂ ਸੰਗਤੋ। ਦੋਸਤੋ, ਪੂਰੀ ਵੀਡੀਓ ਰਾਹੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਇਹੋ ਭਉਜਲ ਜਗਤ ਸੰਸਾਰ ਹੈ, ਗੁਰ ਬੋਹਿਥ ਨਾਮ ਧਰਾਏ। ਹਰ ਦਰਗਹਿ ਲਏ ਛਡਾਏ। ਗੁਰ ਸਿੱਖਾਂ ਨੂੰ ਸਬਾਸ ਹੈ, ਹਰ ਡਿਠਾ ਮੇਲ ਮਿਲਾਏ। ਗੁਰ ਪੂਰੇ ਹਰਿ ਨਾਮ ਦ੍ਰਿੜਾਇਆ, ਜਨ ਜਿਨ੍ਹਾਂ ਵਿੱਚੋਂ ਭਰਮ ਚੁਕਾਇਆ। ਰਾਮ ਨਾਮ ਹਰ ਕੀ।
ਹਾਂਜੀ, ਪਹੁੰਚ ਚੁੱਕੇ ਹਾਂ ਅੱਜ ਆਪਾਂ ਗੁਰਦੁਆਰਾ ਸ਼੍ਰੀ ਝੂਲਣੇ ਸਾਹਿਬ। ਅੱਜ ਆਪਾਂ ਤੁਹਾਨੂੰ gurudwara sahib ਜੀ ਦਾ ਇਤਿਹਾਸ ਨਾਲ ਜਾਣੂ ਕਰਵਾਵਾਂਗੇ ਜੀ। jhulne mehal ਜੋ gurudwara sahib ਠੱਠੀ ਖਾਰਾ, ਜ਼ਿਲ੍ਹਾ tarantaran ਦੇ ਵਿੱਚ ਸਥਿਤ ਆ ਜੀ। ਇਸ gurudwara sahib ਜੀ ਦਾ ਅੱਜ ਆਪਾਂ ਇਤਿਹਾਸ ਦੇ ਨਾਲ ਤੁਹਾਨੂੰ ਜਾਣੂ ਕਰਵਾਵਾਂਗੇ। ਦੋਸਤੋ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਮੇਰੀ ਵੀਡੀਓ ਨੂੰ ਦੇਖੋ ਤੇ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ। ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਦੀ। ਆਪਾਂ ਪਰਮਾਤਮਾ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜੋ ਵੀ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ, ਜਿੰਨੀਆਂ ਵੀ ਸੰਗਤਾਂ ਮੇਰੀ ਵੀਡੀਓ ਨੂੰ ਦੇਖਦੀਆਂ ਨੇ ਜੀ, ਪਰਮਾਤਮਾ ਕਰੇ ਵੀ ਹਮੇਸ਼ਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਜੀ। ਵਾਹਿਗੁਰੂ ਦਾ ਜਾਪ ਦੇਖੋ, ਸੰਗਤਾਂ ਕਿੱਦਾਂ ਬੜੇ ਪਿਆਰ ਤੇ ਸਤਿਕਾਰ ਨਾਲ ਵਾਹਿਗੁਰੂ ਨਾਲ ਜੁੜੀਆਂ ਹੋਈਆਂ ਨੇ ਜੀ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਵਾ ਦਈਏ, ਫਿਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ। ਵੀਡੀਓ ਦੇ ਨਾਲ ਬਣੇ ਰਹੋ ਜੀ। ਉਹ ਦੀਵਾਰਾਂ ਦਿਖਾਉਂਦੇ ਹਾਂ ਪੁਰਾਣੇ ਸਮੇਂ ਦੀਆਂ, ਜੋ ਗੁਰੂ ਸਾਹਿਬ ਜੀ ਨੇ ਹਵਾ ਵਿੱਚ ਝੂਲਣ ਲਾ ਦਿੱਤੀਆਂ ਸੀਗੀਆਂ। ਉਹ ਦੀਵਾਰਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਅੱਗੇ ਵੀਡੀਓ ਦੇ ਵਿੱਚ ਜੀ। ਜਦੋਂ ਬਾਬਾ ਜੀ ਅਰਦਾਸ ਕਰਦੇ ਨੇ ਜੀ ਤੇ ਦੀਵਾਰ ਨੂੰ ਧੱਕਾ ਲਗਾਉਂਦੇ ਨੇ, ਤਾਂ ਉਹ ਦੀਵਾਰਾਂ ਹਵਾ ਵਿੱਚ ਆਪਣੇ ਆਪ ਝੁੱਲਣ ਲੱਗ ਜਾਂਦੀਆਂ ਨੇ। ਲਾ ਲਓ ਕੋਈ ਵੀ ਦੀਵਾਰ ਨੂੰ ਆਪਾਂ ਧੱਕਾ ਮਾਰਦੇ ਹਾਂ ਤਾਂ ਉਹ ਦੀਵਾਰਾਂ ਗਿਰ ਜਾਂਦੀਆਂ। ਦੀਵਾਰਾਂ ਇੰਨੀਆਂ ਕੁ ਮਜ਼ਬੂਤ ਨੇ, ਇੰਨੀਆਂ ਕੁ ਕਿ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਹੈ, ਹਵਾ ਵਿੱਚ ਝੂਲਣ ਲੱਗ ਜਾਂਦੀਆਂ ਨੇ। ਜਦੋਂ ਬਾਬਾ ਜੀ ਅਰਦਾਸ ਕਰਦੇ ਨੇ ਤਾਂ ਇਹ ਦੀਵਾਰਾਂ ਹਵਾ ਦੇ ਵਿੱਚ ਝੂਲਦੀਆਂ ਨੇ ਜੀ। ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਜੀ, ਉਹ ਪੁਰਾਣੇ ਸਮੇਂ ਦੀਆਂ ਕੰਧਾਂ ਵੀ ਦਿਖਾਉਂਦੇ ਹਾਂ ਜੀ ਤੇ ਪੁਰਾਣੇ ਸਮੇਂ ਦੇ ਸਰੋਵਰ ਦੇ ਨਾਲ ਜਿੰਨੇ ਵੀ ਗੁੰਬਦ ਬਣੇ ਨੇ, 400-500 ਸਾਲ ਪੁਰਾਣੇ ਨੇ ਜੀ, ਉਹ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਵੀਡੀਓ ਨਾਲ ਜੁੜੇ ਰਹੋ ਦੋਸਤੋ। ਅੱਜ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ gurudwara sahib ਜੀ ਦਾ ਇਤਿਹਾਸ, ਜੋ ਵੀ ਜੁੜਿਆ ਹੋਇਆ gurudwara sahib ਜੀ ਨਾਲ, ਉਹ ਤੁਹਾਨੂੰ ਜ਼ਰੂਰ ਦਿਖਾਉਂਦੇ ਆ ਜੀ ਅੱਗੇ।
ਠੱਠੀ ਖਾਰਾ tarantaran ਜ਼ਿਲ੍ਹੇ ਦੇ ਵਿੱਚ ਇਹ gurudwara sahib ਬਣਿਆ ਜੀ। ਸ਼੍ਰੀ Amritsar ਸਾਹਿਬ ਜੀ ਤੋਂ 15-16 ਕਿਲੋਮੀਟਰ ਦੀ ਦੂਰੀ ਤੇ ਇਹ gurudwara sahib ਆ ਜੀ, ਜਲੰਧਰ ਰੋਡ ਤੇ ਉੱਪਰ। ਲਓ ਜੀ, ਜੋ ਤੁਸੀਂ ਸਰੋਵਰ ਦੇ ਨਾਲ ਨਾਲ ਵੀ ਜੋ ਦੀਵਾਰ ਦੇਖ ਰਹੇ ਹੋ, ਇਹ ਵੀ ਪੁਰਾਣੇ ਸਮੇਂ ਦੀ ਦੀਵਾਰ ਆ ਜੀ। ਤੇ ਉਧਰਲੇ ਪਾਸੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਣਾ ਜੀ, ਜਿਹੜਾ ਸਾਈਡ ਦੇ ਉੱਪਰ ਤੁਸੀਂ ਦੇਖ ਰਹੇ ਹੋ, ਪੁਰਾਣੇ ਸਮੇਂ ਦੀ ਜਿੰਨੇ ਵੀ ਆ ਦੀਵਾਰਾਂ ਨੇ, ਸਭ ਪੁਰਾਣੇ ਸਮੇਂ ਦੀਆਂ ਦੀਵਾਰਾਂ ਨੇ ਜੀ। ਇਤਿਹਾਸ ਦੇ ਨਾਲ ਇਹ ਦੀਵਾਰਾਂ ਸੰਬੰਧ ਰੱਖਦੀਆਂ ਨੇ ਜੀ। ਤੇ ਤੁਹਾਨੂੰ ਆਪਾਂ ਗੁਰਦੁਆਰਾ ਸ਼੍ਰੀ jhulne mehal, ਜੋ ਕਿ ਜਿੰਨੇ ਵੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁੰਬਦ ਜੀ, ਇਹ ਸਭ ਪੁਰਾਣੇ ਸਮੇਂ ਦੇ ਆ। ਤੇ ਉਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਜੀ, ਉੱਥੇ ਸੰਗਤਾਂ ਬੈਠੀਆਂ ਨੇ। ਉਹ ਦੀਵਾਰ ਜਦੋਂ ਬਾਬਾ ਜੀ ਅਰਦਾਸ ਕਰਦੇ ਨੇ ਜੀ, ਤਾਂ ਉਹ ਦੀਵਾਰ ਹਵਾ ਦੇ ਵਿੱਚ ਝੂਲਦੀ ਆ ਜੀ। ਆਪਾਂ ਉੱਥੇ ਤੁਹਾਨੂੰ ਚੱਲਾਂਗੇ ਲੈ ਕੇ ਤੇ ਆਪਾਂ ਤੁਹਾਨੂੰ ਦਰਸ਼ਨ ਮੇਲਾ ਉੱਥੇ ਕਰਵਾਵਾਂਗੇ ਜੀ। ਤੇ ਅੱਜ ਉਹ ਦੀਵਾਰਾਂ ਦੇ ਨਾਲ ਜਾਣੂ ਕਰਵਾਵਾਂਗੇ ਜੋ ਇਤਿਹਾਸ ਨਾਲ ਸੰਬੰਧ ਰੱਖਦੀਆਂ ਨੇ ਜੀ। ਗੁਰਦੁਆਰਾ ਸ਼੍ਰੀ ਝੂਲਣਾ ਮਹਿਲ ਸਾਹਿਬ ਪਿੰਡ ਠੱਠੀ ਖਾਰਾ ਵਿਖੇ ਸਥਿਤ ਆ ਜੀ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ tarantaran ਤੋਂ 6 ਕਿਲੋਮੀਟਰ ਦੀ ਦੂਰੀ ਤੇ ਆ ਜੀ।
ਲਓ ਜੀ, ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਉਹ ਦੀਵਾਰ jhulne mehal, ਜੋ ਦੀਵਾਰ ਬਾਬਾ ਜੀ ਹਿਲਾਉਂਦੇ ਹਨ।
guru arjan ਦੇਵ ਜੀ ਸੰਗਤਾਂ ਨੂੰ ਅਧਿਆਤਮਿਕ ਮਾਮਲਿਆਂ ਬਾਰੇ ਸਿੱਖਿਆ ਅਤੇ ਮਾਰਗਦਰਸ਼ਨ ਪ੍ਰਦਾਨ ਕਰਨ ਲਈ ਦੀਵਾਨ ਸਜਾਉਂਦੇ ਸੀਗੇ ਜੀ ਇਸ ਜਗ੍ਹਾ ਦੇ ਉੱਪਰ, ਜਿੱਥੇ ਅੱਜ ਆਪਾਂ ਪਹੁੰਚੇ ਹਾਂ ਜੀ।
ਦੇਖੋ ਜੀ, ਕਿੰਨੇ ਸੰਘਣੇ ਦਰਖਤ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਦਰਸ਼ਨਾਂ ਲਈ।
ਇੱਕ ਵਾਰ ਜਦੋਂ ਦੀਵਾਨ ਚੱਲ ਰਿਹਾ ਸੀ ਤਾਂ ਬਾਦਸ਼ਾਹ ਜਹਾਂਗੀਰ ਦੀਆਂ ਮੁਗਲ ਫੌਜਾਂ ਨੇੜਿਓਂ ਲੰਘੀਆਂ।
ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਦੀਵਾਰ ਹਿਲਦੀ ਆ ਜੀ। ਉਹ ਦੀਵਾਰਾਂ ਨੇ ਜਿੱਥੇ ਸੰਗਤਾਂ ਚੜ੍ਹ ਰਹੀਆਂ ਨੇ, ਇਹ ਦੀਵਾਰ ਉਹ ਹਿਲਦੀ ਆ, ਆਪਾਂ ਵੀ ਬੈਠਾਂਗੇ ਇਸ ਜਗ੍ਹਾ ਦੇ ਉੱਪਰ।
ਮੁਗਲ ਫੌਜਾਂ ਕੋਲ ਹਾਥੀ, ਘੋੜੇ ਅਤੇ ਸਿਪਾਹੀ ਸਨ ਅਤੇ ਸੰਗਤ ਦਾ ਧਿਆਨ ਭਟਕ ਗਿਆ।
ਦੇਖੀ ਆਪਾਂ ਨੇ
ਜਦੋਂ ਗੁਰੂ ਅਰਜਨ ਦੇਵ ਜੀ ਨੇ ਪੁੱਛਿਆ ਕਿ ਸੰਗਤ ਕਿਉਂ ਭਟਕ ਰਹੀ ਹੈ, ਸੰਗਤ ਦਾ ਧਿਆਨ ਕਿਸ ਕਰਕੇ ਭਟਕ ਰਿਹਾ ਹੈ,
ਫੜ ਲੈਣਾ ਮਾੜਾ ਜਿਹਾ।
ਤਾਂ ਸੰਗਤਾਂ ਨੇ ਕਿਹਾ ਜੀ, ਜਹਾਂਗੀਰ ਦੇ ਜੋ ਹਾਥੀ ਨੇ ਬੜੇ ਝੂਲ ਝੂਲ ਕੇ ਤੁਰ ਰਹੇ ਹਨ ਤੇ ਇਸ ਕਰਕੇ ਸਾਡਾ ਧਿਆਨ ਭਟਕ ਗਿਆ ਜੀ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਿਹਾ ਕਿ ਜੋ ਇਹ ਹਾਥੀ ਨੇ, ਇਹ ਤਾਂ ਹਮੇਸ਼ਾ ਨਹੀਂ ਝੂਲਦੇ ਰਹਿਣਗੇ। ਜੋ ਅਸੀਂ ਇਸ ਜਗ੍ਹਾ ਦੇ ਉੱਪਰ ਮਹਿਲ ਬਣਾਵਾਂਗੇ, ਉਹ ਹਮੇਸ਼ਾ ਸਦਾ ਝੂਲਦੇ ਰਹਿਣਗੇ।
ਲਓ ਜੀ, ਦੀਵਾਰ ਆ ਉਹ
ਇਹ ਵਚਨ ਬਾਬਾ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਉਸ ਜਗ੍ਹਾ ਤੇ ਕਰੇ। ਇਹ ਦੀਵਾਰ ਦੇਖੋ ਜੀ, ਜੋ ਮੈਂ ਤੁਹਾਨੂੰ ਦਿਖਾ ਰਿਹਾ, ਇਹ ਹਵਾ ਦੇ ਵਿੱਚ ਝੂਲਦੀ ਆ।
ਹਿੱਲੀ ਆ ਦੀਵਾਰ, ਦੇਖ ਲਓ ਹਿੱਲੀ ਆ ਬਾਬਾ ਜੀ ਦੀ ਕਿਰਪਾ ਨਾਲ। ਵਾਹਿਗੁਰੂ।
ਜਦੋਂ ਬਾਬਾ ਜੀ ਅਰਦਾਸ ਕਰਦੇ ਨੇ ਜੀ, ਤਾਂ ਇਹ ਦੀਵਾਰ ਹਵਾ ਦੇ ਵਿੱਚ ਝੂਲਦੀ ਆ ਜੀ।
ਲਓ ਜੀ, ਦਰਸ਼ਨ ਕਰਨੇ ਆ ਅਸੀਂ ਦਰਬਾਰ। ਦੀਵਾਰ ਜਿਹਦੇ ਉੱਤੇ ਅਸੀਂ ਬੈਠੇ ਆ ਜੀ, ਇਹ ਬਾਬਾ ਜੀ ਨੇ ਜਦੋਂ ਅਰਦਾਸ ਕਰੀ ਸੀ, ਇਹ ਪੂਰੀ ਹਿੱਲੀ ਸੀਗੀ।
ਵਾਹਿਗੁਰੂ ਦੀ ਇੰਨੀ ਕੁ ਕਿਰਪਾ ਇਸ ਜਗ੍ਹਾ ਦੇ ਉੱਪਰ ਜੀ, ਜੋ ਵੀ ਸੰਗਤਾਂ ਸੱਚੇ ਮਨ ਨਾਲ, ਸੱਚੇ ਹਿਰਦੇ ਨਾਲ ਇਸ ਜਗ੍ਹਾ ਦੇ ਉੱਪਰ ਆ ਕੇ ਬੈਠਦੀਆਂ ਨੇ ਜੀ, ਪਰਮਾਤਮਾ ਹਮੇਸ਼ਾ ਉਹਨਾਂ ਨੂੰ ਝੋਲੀਆਂ ਭਰਦਾ ਵਾ ਜੀ।
ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ ਜੋ ਵੀ ਸੰਗਤਾਂ ਇਸ ਜਗ੍ਹਾ ਤੇ ਦਰਸ਼ਨ ਕਰਨ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਜੀ, ਇਸ ਜਗ੍ਹਾ ਦੇ ਰਾਸਤੇ ਤੋਂ ਉੱਪਰ ਆਉਣਾ ਪੈਂਦਾ ਜੀ ਤੇ ਇੱਥੇ ਬਹਿੰਦੇ ਨੇ ਜਦੋਂ ਬਾਬਾ ਜੀ ਅਰਦਾਸ ਕਰਦੇ ਨੇ ਤੇ ਇਹ ਦੀਵਾਰਾਂ ਹਿਲਦੀਆਂ ਨੇ ਜੀ।
ਤੇ ਇੱਥੋਂ ਸੰਤਾਨ ਦੀ ਪ੍ਰਾਪਤੀ ਵੀ ਹੁੰਦੀ ਹੈ ਜੀ, ਜਿੱਥੇ ਤੱਕ ਸਾਨੂੰ ਇਤਿਹਾਸ ਬਾਰੇ ਪਤਾ ਲੱਗਿਆ ਜੀ ਇਸ gurudwara sahib ਜੀ ਦਾ। ਸੱਚੇ ਮਨ ਨਾਲ ਆਉਣ ਵਾਲੀਆਂ ਸੰਗਤਾਂ ਦੀਆਂ ਹਮੇਸ਼ਾ ਮਨੋਕਾਮਨਾ ਇਸ ਜਗ੍ਹਾ ਦੇ ਉੱਪਰ ਪੂਰੀਆਂ ਹੁੰਦੀਆਂ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ ਸੰਗਤਾਂ ਕਿਸ ਤਰ੍ਹਾਂ ਇਸ ਜਗ੍ਹਾ ਦੇ ਉੱਪਰ ਬੈਠੀਆਂ ਨੇ ਜੀ। ਤੇ ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਜੀ, ਇਹ ਨੀਚੇੋਂ ਦੀਵਾਰ ਦੇ ਨੀਚੇੋਂ ਆ ਜੀ, ਤੇ ਜਿਹੜੀ ਉੱਪਰੋਂ ਦੀਵਾਰ ਆ ਇਹ ਪੂਰੀ ਹਵਾ ਦੇ ਵਿੱਚ ਝੂਲਦੀ ਆ ਜੀ। ਪੂਰੀ ਹਵਾ ਵਿੱਚ ਝੂਲਣ ਕਰਕੇ ਬਾਬਾ ਜੀ ਅੱਗੇ ਤੁਹਾਨੂੰ ਮੈਂ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ ਜੀ। ਤੇ ਅਰਦਾਸ ਜਦੋਂ ਬਾਬਾ ਜੀ ਕਰਨਗੇ, ਲਓ ਜੀ ਸੰਗਤਾਂ ਦੇਖੋ ਦੁਬਾਰਾ ਚੜ੍ਹਦੀਆਂ ਨੇ। ਇੱਕ ਵਾਰੀ ਦੇ ਵਿੱਚ 14-15 ਸੰਗਤਾਂ ਉੱਪਰ ਦੀਵਾਰ ਦੇ ਉੱਪਰ ਬੈਠ ਜਾਂਦੀਆਂ ਨੇ ਜੀ। ਫਿਰ ਬਾਬਾ ਜੀ ਅਰਦਾਸ ਕਰਦੇ ਨੇ। ਅਰਦਾਸ ਕਰਨ ਤੋਂ ਬਾਅਦ ਇਹ ਦੀਵਾਰ ਹਵਾ ਦੇ ਵਿੱਚ ਝੂਲਦੀ ਆ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਅੱਗੇ। ਦੇਖੋ ਸੰਗਤਾਂ ਜਾ ਰਹੀਆਂ ਨੇ ਤੇ ਬਾਬਾ ਜੀ ਹੁਣ ਅਰਦਾਸ ਕਰਨਗੇ ਤੇ ਇਹ ਦੀਵਾਰ ਹਵਾ ਦੇ ਵਿੱਚ ਝੂਲੂਗੀ ਜੀ। ਪਰਮਾਤਮਾ ਦੀ ਕਿਰਪਾ ਇੰਨੀ ਹੈ ਇਸ ਜਗ੍ਹਾ ਦੇ ਉੱਪਰ, ਜੋ ਵੀ ਸੱਚੇ ਮਨ ਨਾਲ ਸੰਗਤਾਂ ਇਸ ਜਗ੍ਹਾ ਦੇ ਉੱਪਰ ਦਰਸ਼ਨ ਕਰਨ ਆਉਂਦੀਆਂ ਨੇ ਜੀ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ। ਲਓ ਜੀ ਬਾਬਾ ਜੀ ਆਉਣ ਲੱਗੇ ਨੇ ਤੇ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਆ। ਜਦੋਂ ਬਾਬਾ ਜੀ ਅਰਦਾਸ ਕਰਨਗੇ ਤਾਂ ਇਹ ਸਾਰੀ ਹਵਾ ਦੇ ਵਿੱਚ ਦੀਵਾਰ ਪੂਰੀ ਹਵਾ ਦੇ ਵਿੱਚ ਝੂਲੂਗੀ ਜੀ।
ਲਓ ਮਹਾਰਾਜ ਦੇ ਚਰਨਾਂ ਧਿਆਨ ਮਾਰ ਜੀ, ਅੱਖਾਂ ਮੀਚੋ, ਵਾਰ ਨਾਲ ਕਰੋ ਜੀ।
ਅੱਗੇ ਵੀਡੀਓ ਨਾਲ ਬਣੇ ਰਹੋ, ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਆ ਜੀ।
ਮਹਾਰਾਜ ਸਭਨੇ ਸੱਪਾਂ ਤੋਂ ਮਾਰਾ ਭਲਾ ਕਰੇ। ਵਾਹਿਗੁਰੂ ਵਾਹਿਗੁਰੂ
ਨਾਨਕ
ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ
ਹਰ ਜਨ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ
ਮਾਇਆ ਮੈਂ ਕੰਦ ਰਹੀ
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ
ਗੋਬਿੰਦ ਨਾਮ।
ਵਾਹਿਗੁਰੂ ਸਤਿਨਾਮ
ਨਾਨਕ ਜਨ ਹਰ ਭਜਨਾ, ਜੀਵਨ ਕੰਮੇ ਕਾਮ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ
ਰਾਮ ਨ ਚੇਤਈ, ਮਦ ਮਾਇਆ ਕੈ ਅੰਧ।
ਨਾਨਕ
ਨਾਨਕ ਹਰ ਭਜਨ ਬਿਨਾ ਭਰਤ ਕਰੇ ਜਮ ਫੰਦ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ,
waheguru Ji ਕੀ ਫਤਿਹ।
ਸੇਵਾ ਚੱਲੇ ਪਾ ਕੇ ਲੰਗਰ ਜਲ ਪਾਣੀ ਛਕ ਕੇ ਜਾਏ ਜੀ।
ਲਓ ਜੀ ਤੁਸੀਂ ਦੇਖ ਸਕਦੇ ਹੋ jhulne mehal, ਜਿੰਨਾ ਕਿ ਸਾਨੂੰ ਤਜਰਬਾ ਹੋਇਆ ਜੀ ਕਿ ਬਾਬਾ ਜੀ ਨੇ ਜਦੋਂ ਅਰਦਾਸ ਕਰੀ ਤਾਂ ਦੀਵਾਰ ਨੂੰ ਹਿਲਾਇਆ ਤਾਂ ਦੀਵਾਰ ਸਾਰੀ ਹਿੱਲੀ, ਸੰਗਤਾਂ ਬੈਠੀਆਂ ਸੀਗੀਆਂ। ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਦਿਖਾਇਆ ਜੀ। ਜੋ ਵੀ ਗੁਰਦੁਆਰੇ ਇਸ jhulne mehal ਦੇ ਉੱਤੇ ਆ ਕੇ ਅਰਦਾਸ ਕਰਦਾ ਜੀ ਸੱਚੇ ਮਨੋਂ, ਪਰਮਾਤਮਾ ਹਮੇਸ਼ਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ ਨੇ ਜੀ। ਤੁਸੀਂ ਜ਼ਰੂਰ ਆਇਆ ਕਰੋ ਜੀ ਇਸ gurudwara sahib ਜੀ ਦੇ ਵਿੱਚ ਮੱਥਾ ਟੇਕਣ, ਜਦੋਂ ਵੀ ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸੰਗਤਾਂ ਦੇਖੋ ਦੂਰ ਦੁਰਾਡੇ ਤੋਂ ਚੱਲ ਕੇ ਆਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ।
ਰਾਜਤ ਨਾਹਿ ਨ ਭੀਖਾ, ਚਾਹਤ ਕਸ ਔਰਾ। ਔਰ ਕੀ ਔਰੇ ਪਈ, ਰੋਤ ਦੋਰਾ। ਨਾਨਕ ਫਾਂਸੀ ਗਲੇ ਪਰੀ, ਬਹੁਤ ਸੁਖ ਕੇ ਕੀਏ, ਦੁਖ ਦੇਖਿਓ ਨ ਕੋਈ। ਨਾਨਕ ਸੁਨ ਰੇ ਨਾਨਕ ਮਨ ਸਿਮਰਤ ਹੈ। ਪੂਰਨ ਰੇ ਕਾਮ, ਨਾਨਕ ਹਾਂ ਕਰੈ। ਸਭ ਸੁਪਨੇ ਜਿਉ ਜਾਣ, ਮੈਂ ਕਛ ਤੇਰੋ ਨਹੀਂ। ਨਾਨਕ ਕਯੋ ਬਖਾਨ। ਆਪ ਕਰਤ ਹੈ ਤੁਮੀ ਕੋ, ਬਿਨਸੈ ਛਿਨ ਮੈਂ ਮੀਤ। ਪ੍ਰਾਨੀ ਹਰ ਜਸ ਕਹਿਓ, ਨਾਨਕ ਤੇ ਜਗ ਜੀਤ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ gurudwara jhulne mehal ਦੇ ਦਰਸ਼ਨ ਕਰਵਾਏ ਜੀ, ਜਿੱਥੇ ਬਾਬਾ ਜੀ ਨੇ ਅਰਦਾਸ ਕਰੀ ਤੇ ਕੰਧਾਂ ਖੁਦ ਹਿੱਲਣ ਲੱਗ ਗਈਆਂ ਜੀ। ਪਰਮਾਤਮਾ ਕਰੇ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ, ਚੜ੍ਹਦੀ ਕਲਾ 'ਚ ਰਹੇ ਜੀ। ਤੇ gurudwara sahib ਜੀ ਦੇ tarantaran ਦੇ ਵਿੱਚ ਆ ਜੀ ਇਹ gurudwara sahib. ਜਦੋਂ Amritsar ਆਉਂਦੇ ਹੋ ਜੀ ਤਾਂ ਇੱਧਰਲੇ ਪਾਸੇ ਦੀ ਘੁੰਮ ਕੇ ਜ਼ਰੂਰ ਇਹ gurudwara sahib ਜੀ ਦੇ ਦਰਸ਼ਨ ਕਰਕੇ ਜਾਇਓ ਜੀ ਤੇ ਆਪਣਾ ਜੀਵਨ ਸਫਲਾ ਕਰਿਓ ਜੀ। ਤੇ ਦੋਸਤੋ, ਇੱਦਾਂ ਹੀ ਆਪਾਂ ਤੁਹਾਨੂੰ ਹੋਰ ਵੀਡੀਓ ਲੈ ਕੇ ਆਵਾਂਗੇ ਜੀ gurudwara sahib ਜੀ ਦੀਆਂ। ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਦੋਸਤੋ, ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਜੀ।